ਦੋਸਤੋ, ਜੇਕਰ ਤੁਸੀਂ ਆਪਣੀ ਪਤਨੀ ਨਾਲ ਜਾਂ ਪਤੀ ਨਾਲ ਕੋਈ ਮਜ਼ਾਕ ਕਰਨਾ ਚਾਹੁੰਦੇ ਹੋ ਜਾਂ ਕੋਈ ਗੱਲ ਕਹਿਣਾ ਚਾਹੁੰਦੇ ਹੋ ਤਾਂ ਬਹੁਤ ਸੋਚ ਸਮਝ ਕੇ, ਕਈ ਵਾਰ ਤੁਹਾਡੀ ਕਹੀ ਗੱਲ ਦੇ ਨਤੀਜੇ ਬਹੁਤ ਭਿਆਨਕ ਨਿਕਲ ਸਕਦੇ ਨੇ, ਜਿਵੇਂ ਆਹ ਦੋ ਘਟਨਾਵਾਂ ਵਿੱਚ। ਪਹਿਲੀ ਘਟਨਾ ਤੁਹਾਨੂੰ ਦੱਸਦੇ ਹਾਂ ਕਿ ਬਲੀਰਾਮ ਮਾਂਝੀ ਨਾਂ ਦਾ ਵਿਅਕਤੀ, ਜਿਹਨੇ ਸ਼ਰਾਬ ਪੀਤੀ ਹੋਈ ਸੀ, ਤਾਂ ਉਹਨੇ ਆਪਣੇ ਪਤਨੀ ਨੂੰ ਕਿਹਾ ਕਿ ਮੈਂ ਦੂਜਾ ਵਿਆਹ ਕਰਵਾ ਲੈਣਾ, ਤਾਂ ਪਤਨੀ ਨੇ ਆਪਣੇ ਪਤੀ ਦੇ ਸਿਰ 'ਚ ਕੁਹਾੜੀ ਮਾਰ ਕੇ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ। ਦੱਸਿਆ ਜਾ ਰਿਹਾ ਕਿ ਜਿਹੜਾ ਬਲਰਾਮ ਮਾਂਝੀ ਸੀ, ਉਹ 3 ਕੁ ਸਾਲ ਪਹਿਲਾਂ ਇੱਕ 26 ਕੁ ਸਾਲ ਦੀ ਜਿਹੜੀ ਔਰਤ ਨੇਹਾਰੋ ਨਾਲ ਵਿਆਹ ਹੋਇਆ ਸੀ। ਤਾਂ ਦੱਸਿਆ ਜਾ ਰਿਹਾ ਕਿ 3 ਸਾਲ ਬੀਤ ਜਾਣ ਦੇ ਬਾਵਜੂਦ ਵੀ ਇਹਨਾਂ ਦੇ ਘਰ ਬੱਚਾ ਨਹੀਂ ਹੋਇਆ। ਤਾਂ ਜਿਹੜਾ ਬਲੀਰਾਮ ਮਾਂਝੀ ਸੀ, ਉਹ ਅਕਸਰ ਹੀ ਸ਼ਰਾਬ ਪੀ ਕੇ ਨਸ਼ੇ ਦੀ ਹਾਲਤ ਵਿੱਚ ਕਹਿ ਦਿੰਦਾ ਸੀ ਕਿ ਜੇਕਰ ਸਾਡੇ ਘਰ ਬੱਚਾ ਪੈਦਾ ਨਾ ਹੋਇਆ ਤਾਂ ਮੈਂ ਆਪਣਾ ਵਿਆਹ ਦੁਬਾਰਾ ਕਰਾ ਲੈਣਾ। ਤਾਂ ਇਹਦੇ ਤੇ ਪਤੀ ਪਤਨੀ ਵਿੱਚ ਨੋਕ-ਝੋਕ ਚੱਲਦੀ ਰਹਿੰਦੀ ਸੀ, ਲੜਾਈ ਝਗੜਾ ਹੁੰਦਾ ਰਹਿੰਦਾ ਸੀ। ਤਾਂ ਅੱਜ ਜਦੋਂ ਇਹ ਫੇਰ ਇਕੱਠੇ ਬਹਿ ਕੇ ਸ਼ਰਾਬ ਪੀ ਰਹੇ ਸੀ, ਗੱਲਾਂ ਕਰ ਰਹੇ ਸੀ, ਤਾਂ ਬਲੀਰਾਮ ਨੇ ਫਿਰ ਆਪਣੀ ਪਤਨੀ ਨੂੰ ਕਿਹਾ ਕਿ ਜੇਕਰ ਮੇਰੇ ਬੱਚਾ ਨਾ ਹੋਇਆ ਤਾਂ ਮੈਂ ਦੁਬਾਰਾ ਸ਼ਾਦੀ ਕਰਾ ਲੂੰ। ਇਹਦੇ ਤੇ ਪਤਨੀ ਨੂੰ ਇੰਨਾ ਜ਼ਿਆਦਾ ਗੁੱਸਾ ਆਇਆ ਕਿ ਉਹਨੇ ਕੁਹਾੜੀ ਲੈ ਕੇ ਆਪਣੇ ਪਤੀ ਦੇ ਸਿਰ ਵਿੱਚ ਮਾਰੀ, ਜਿਹਦੇ ਕਰਕੇ ਉਹਦੇ ਪਤੀ ਦੀ ਮੌਤ ਹੋ ਗਈ। ਤਾਂ ਜਦੋਂ ਪਤੀ ਨੇ, ਜਦੋਂ ਉਹਦੇ ਕੁਹਾੜੀ ਸਿਰ 'ਚ ਮਾਰਨ ਲੱਗੀ, ਉਹਦੇ ਘਰ ਵਾਲੀ ਚੀਕ ਚਿਹਾੜਾ ਪਾਇਆ, ਰੌਲਾ ਪਾਇਆ, ਤਾਂ ਗੁਆਂਢੀਆਂ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਗੁਆਂਢੀਆਂ ਨੇ ਤੁਰੰਤ ਪੁਲਿਸ ਨੂੰ ਫੋਨ ਕਰਤਾ। ਪਰ ਜਦੋਂ ਤੱਕ ਪੁਲਿਸ ਉੱਥੇ ਪਹੁੰਚੀ ਤਾਂ ਜਿਹੜਾ ਬਲੀਰਾਮ ਸੀ, ਉਹਦੀ ਜਿਹੜੀ ਲਾਸ਼ ਸੀ ਉਹ ਖੂਨ ਨਾਲ ਲੱਥਪੱਥ ਪਈ ਸੀ ਤੇ ਜਿਹੜੀ ਉਹਦੀ ਪਤਨੀ ਸੀ 26 ਕੁ ਸਾਲਾਂ ਦੀ, ਦੱਸਿਆ ਜਾ ਰਿਹਾ ਕਿ ਉਹ ਮੌਕੇ ਤੋਂ ਫਰਾਰ ਹੋ ਗਈ। ਇਹ ਜਿਹੜੀ ਘਟਨਾ ਏ, ਇਹ ਭਾਰਤ ਦੇ ਛੱਤੀਸਗੜ੍ਹ ਵਿੱਚ ਵਾਪਰੀ। ਇਸੇ ਤਰ੍ਹਾਂ ਦੀ ਘਟਨਾ ਇੱਕ ਹੋਰ ਵਾਪਰੀ, ਉਹ ਵੀ ਛੱਤੀਸਗੜ੍ਹ ਵਿੱਚ ਹੀ ਵਾਪਰੀ ਕਿ ਇੱਕ ਪਤਨੀ ਆਪਣਾ ਫੋਨ ਦੇਖ ਰਹੀ ਸੀ ਤੇ ਪਤਨੀ ਤੋਂ ਪਤੀ ਨੇ ਖਾਣਾ ਮੰਗਿਆ ਕਿ ਮੈਨੂੰ ਖਾਣਾ ਦੇ ਦੇ, ਮੈਨੂੰ ਭੁੱਖ ਲੱਗੀ, ਮੈਂ ਖਾਣਾ ਖਾਣਾ। ਤਾਂ ਪਤਨੀ ਆਪਣੇ ਫੋਨ ਦੇਖਣ ਵਿੱਚ ਇੰਨਾ ਜ਼ਿਆਦਾ ਮਸਰੂਫ ਸੀ, ਇੰਨਾ ਜ਼ਿਆਦਾ ਬਿਜੀ ਸੀ, ਇੰਨਾ ਜ਼ਿਆਦਾ ਖੋਈ ਹੋਈ ਸੀ ਕਿ ਉਹਨੇ ਪਤੀ ਦੀ ਗੱਲ ਨੂੰ ਇਗਨੋਰ ਕਰ ਦਿੱਤਾ ਤੇ ਉਹਨੇ ਉਹਨੂੰ ਕਹਿ ਦਿੱਤਾ ਕਿ ਮੈਂ ਤੈਨੂੰ ਖਾਣਾ ਨਹੀਂ ਦੇ ਸਕਦੀ, ਮੈਂ ਆਪਦਾ ਫੋਨ ਦੇਖ ਰਹੀ ਹਾਂ। ਤਾਂ ਇਹਦੇ ਤੇ ਪਤੀ ਨੂੰ ਇੰਨਾ ਗੁੱਸਾ ਆਇਆ ਆਪਣੀ ਪਤਨੀ ਤੇ, ਤੇ ਉਹਨੇ ਆਪਣੀ ਪਤਨੀ ਨੂੰ ਛੱਤ ਤੋਂ ਥੱਲੇ ਸੁੱਟਤਾ, ਜਿੱਥੇ ਉਹ ਬੈਠੀ ਸੀ ਛੱਤ ਤੇ, ਉੱਥੋਂ ਚੁੱਕ ਕੇ ਥੱਲੇ ਸੁੱਟਤਾ ਤੇ ਜਿਹਦੇ ਤੇ ਪਤਨੀ ਜਿਹੜੀ ਹੈਗੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਈ। ਤਾਂ ਪੁਲਿਸ ਨੇ ਇਸ ਟਾਈਮ ਜਿਹੜੀ ਪਤਨੀ ਆ ਉਹਨੂੰ ਤਾਂ ਦਾਖਲ ਕਰਵਾ ਦਿੱਤਾ ਹਸਪੀਟਲ ਵਿੱਚ, ਜਿਹੜਾ ਪਤੀ ਸੀ ਉਹਨੂੰ ਗ੍ਰਿਫਤਾਰ ਕਰ ਲਿਆ। ਸੋ ਇਸ ਤਰੀਕੇ ਦੀਆਂ ਜਿਹੜੀਆਂ ਘਟਨਾਵਾਂ ਨੇ, ਪਿਛਲੇ ਦਿਨਾਂ ਤੋਂ ਕਈ ਸਾਰੀਆਂ ਅਜਿਹੀਆਂ ਘਟਨਾਵਾਂ ਸਾਹਮਣੇ ਆਈਆਂ ਨੇ। ਪਤੀ ਪਤਨੀ ਦੇ ਝਗੜੇ ਵਿੱਚ ਛੋਟੇ ਛੋਟੇ-ਮੋਟੇ ਝਗੜੇ ਨੂੰ ਲੈ ਕੇ ਹੀ ਇੱਕ ਦੂਜੇ ਦੇ ਸਿਰ ਪਾੜੇ ਗਏ, ਮੌਤ ਦੇ ਘਾਟ ਉਤਾਰਿਆ ਗਿਆ। ਤੇ ਐਵੇਂ ਜਿਹੜੀਆਂ ਇਹ ਦੋ ਘਟਨਾਵਾਂ ਵਾਪਰੀਆਂ, ਛੱਤੀਸਗੜ੍ਹ ਵਿੱਚ ਹੀ ਵਾਪਰੀਆਂ ਪਿਛਲੇ ਦਿਨਾਂ ਦੇ ਵਿੱਚ, ਕਿ ਪਹਿਲੀ ਘਟਨਾ ਜਿਵੇਂ ਮੈਂ ਤੁਹਾਨੂੰ ਦੱਸਿਆ ਹੀ ਆ ਕਿ ਪਤੀ ਪਤਨੀ ਦੇ ਵਿਆਹ ਹੋਏ ਨੂੰ 3 ਸਾਲ ਹੋ ਗਏ ਸੀਗੇ, ਉਹਨਾਂ ਦੇ ਘਰ ਬੱਚਾ ਨਹੀਂ ਹੋ ਰਿਹਾ ਸੀ, ਤਾਂ ਜਿਹਦੇ ਕਰਕੇ ਪਤੀ ਅਕਸਰ ਹੀ ਕਹਿੰਦਾ ਰਹਿੰਦਾ ਸੀ, ਕਿਉਂਕਿ ਉਹਦੀ ਇੱਛਾ ਸੀ ਮੇਰੇ ਘਰ ਬੱਚਾ ਹੋਵੇ, ਲਾਜ਼ਮੀ ਉਹਦੀ ਪਤਨੀ ਦੀ ਵੀ ਇੱਛਾ ਹੋਣੀ ਹੈ, ਪਰ ਕੁਦਰਤੀ ਤੌਰ ਤੇ ਕੋਈ ਪ੍ਰੋਬਲਮ ਹੋਏਗੀ ਜਿਹੜਾ ਉਹਨਾਂ ਦੇ ਘਰ ਬੱਚਾ ਪੈਦਾ ਨਹੀਂ ਹੋਇਆ। ਤਾਂ ਪਤੀ ਨੇ ਆਪਣੀ ਪਤਨੀ ਨੂੰ ਕਹਿ ਦਿੱਤਾ ਕਿ ਮੈਂ ਦੂਸਰਾ ਵਿਆਹ ਕਰਵਾਵਾਂਗੇ, ਜਿਹਦੇ ਤੋਂ ਪਤਨੀ ਜਿਹੜੀ ਗੁੱਸੇ ਦੇ ਵਿੱਚ ਆ ਗਈ ਤੇ ਉਹਨੇ ਆਪਣੇ ਪਤੀ ਦਾ ਕੁਲਹਾੜੀ ਮਾਰ ਕੇ ਕਤਲ ਕਰ ਦਿੱਤਾ। ਤੇ ਦੂਜੀ ਘਟਨਾ ਜਿਹੜੀ ਉਹ ਵੀ ਛੱਤੀਸਗੜ੍ਹ ਵਿੱਚ ਹੀ ਵਾਪਰੀ ਕਿ ਪਤੀ ਨੇ ਆਪਣੀ ਪਤਨੀ ਨੂੰ ਕਿਹਾ ਕਿ ਮੈਨੂੰ ਰੋਟੀ ਦੇ, ਤੇ ਪਤਨੀ ਆਪਣਾ ਫੋਨ ਦੇਖਣ ਵਿੱਚ ਬਿਜੀ ਸੀ, ਉਹਨੇ ਰੋਟੀ ਦੇਣ ਤੋਂ ਇਨਕਾਰ ਕਰਤਾ। ਪਤੀ ਨੇ ਉਹਨੂੰ ਛੱਤ ਦੇ ਉੱਪਰੋਂ ਹੇਠਾਂ ਸੁੱਟਤਾ, ਜਿਹਦੇ ਤੇ ਪਤਨੀ ਜਿਹੜੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਈ, ਉਹਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਤੇ ਪਤੀ ਆ ਜਿਹੜਾ ਉਹਨੂੰ ਪੁਲਿਸ ਨੇ ਅਰੈਸਟ ਕਰ ਲਿਆ। ਸੋ ਜਿਹੜਾ ਇਹ ਪਤੀ ਪਤਨੀ ਦਾ ਰਿਸ਼ਤਾ, ਇਹਦੇ ਵਿੱਚ ਜੇਕਰ ਤੁਸੀਂ ਇੱਕ ਦੂਜੇ ਨੂੰ ਗੱਲ ਕਹਿਣੀ ਆ ਤਾਂ ਬਹੁਤ ਸੋਚ ਸਮਝ ਕੇ।